ਲਗਭਗ 11 ਮਹੀਨੇ ਅੰਦੋਲਨ ਚ ਪੂਰੇ ਹੋਣ ਦੇ ਵਿੱਚ ਸਿਰਫ 10 ਦਿਨ ਬਾਕੀ ਹੈਗੇ ਆ। ਔਰ ਇਹਦੇ ਨਾਲ ਦੀ ਨਾਲ ਜਿਹੜਾ ਕੱਲ ਮੋਦੀ ਸਰਕਾਰ ਦੇ ਦਾਅਵੇ ਸੀਗੇ ਪੂਰੇ ਨੈਸ਼ਨਲ ਚੈਨਲਾਂ ਤੇ, ਅਸੀਂ ਜੀ ਤਿੰਨ ਵੱਡੇ ਫੈਸਲੇ ਕਰ ਲਏ। ਕਿਹੜੇ ਬਈ? ਇੱਕ ਕਹਿੰਦੇ ਆ ਵੀ ਹੁਣ 1350 ਨੂੰ ਡੀਏਪੀ ਮਿਲੂ। ਸ਼ਿਵਰਾਜ ਚੌਹਾਨ ਜੀ, ਪਹਿਲੋਂ 490 ਰੁਪਏ ਨੂੰ ਮਿਲਦੀ ਹੁੰਦੀ ਸੀ, ਫਿਰ 1200 ਨੂੰ, ਫਿਰ 1300 ਨੂੰ, ਹੁਣ 1350 ਤੱਕ ਕੌਣ ਲੈ ਗਿਆ? ਤੁਸੀਂ ਸਾਰੇ 10 ਸਾਲਾਂ ਦੀ ਜਿਹੜੀ ਸਬਸਿਡੀ ਖਾਦਾਂ ਤੇ ਮਿਲਦੀ ਆ, ਉਹਦਾ ਵੇਰਵਾ ਦੇ ਕੇ ਆਓ। ਤੁਸੀਂ ਯੂਰੀਆ ਦੀ ਬੋਰੀ 45 ਕਿਲੋ ਦੀ ਕਰ ਦਿੱਤੀ, ਰੇਟ ਓਨਾ ਰੱਖਿਆ। ਸਬਸਿਡੀਆਂ ਤੁਹਾਡੀਆਂ ਸਰਕਾਰ ਨੇ ਘੱਟ ਕੀਤੀਆਂ ਨੇ, ਵਧਾਈਆਂ ਨਹੀਂ ਹੈਗੀਆਂ। ਦੇਸ਼ ਨੂੰ ਝੂਠ ਬੋਲ ਕੇ ਗੁੰਮਰਾਹ ਨਹੀਂ ਕਰਨਾ ਚਾਹੀਦਾ। ਜਿਹੜੀ ਦੂਜੀ ਗੱਲ ਕਹੀ ਗਈ ਵੀ ਫਸਲੀ ਬੀਮਾ ਯੋਜਨਾ ਜੀ 26 ਤੱਕ ਜਾਰੀ ਰਹੂ, ਕਿਹੜੀ ਫਸਲੀ ਬੀਮਾ ਯੋਜਨਾ? ਜਿਹੜੀ ਪ੍ਰਾਈਵੇਟ ਕਾਰਪੋਰੇਟ ਵੱਲੋਂ ਸ਼ੁਰੂ ਹੋਈ ਆ, ਜਿਹਨੇ ਮਹਾਰਾਸ਼ਟਰ, ਹਰਿਆਣਾ, ਹੋਰ ਸੂਬੇ ਲੁੱਟ ਕੇ ਖਾ ਲਏ। ਤੁਸੀਂ ਦੱਸੋ ਸ਼ਿਵਰਾਜ ਚੌਹਾਨ ਜੀ, ਤੁਹਾਡੇ ਗੁਜਰਾਤ ਦੇ ਸੂਬੇ ਨੇ ਇਹ ਫਸਲੀ ਬੀਮਾ ਯੋਜਨਾ ਕਿਉਂ ਬੰਦ ਕਰ ਦਿੱਤੀ ਆ? ਇਹਦਾ ਜਵਾਬ ਮੰਗਦਾ ਦੇਸ਼। ਕੋਈ ਇਹ ਤੁਹਾਡਾ ਚੰਗਾ ਫੈਸਲਾ ਨਹੀਂ ਹੈ, ਪ੍ਰਾਈਵੇਟ ਕਾਰਪੋਰੇਟ ਨੂੰ ਲੁਟਾਉਣ ਦਾ ਫੈਸਲਾ ਹੈ। ਤੀਸਰਾ, ਵੈਸ਼ਨੋ ਜਿਹੜੇ ਸਾਡੇ ਕੇਂਦਰੀ ਮੰਤਰੀ, ਉਹ ਕਹਿੰਦੇ ਆ ਵੀ ਅਸੀਂ ਤਾਂ ਇਲੈਕਸ਼ਨਾਂ ਜਿੱਤਣ ਡਏ ਆ ਬਾਈ, ਅਸੀਂ ਕਿਸਾਨਾਂ ਮਜ਼ਦੂਰਾਂ ਨਾਲ ਕਿਉਂ ਗੱਲ ਕਰੀਏ? ਹਾਂ, ਹੰਕਾਰ ਬੋਲਦਾ ਹੁੰਦਾ ਹੈ ਵੈਸ਼ਨੋ ਜੀ। ਇਲੈਕਸ਼ਨਾਂ ਜਿੱਤਣਾ ਇਹ ਕਿੱਧਰ ਦਾ ਮਾਪਦੰਡ ਆ? ਤੁਸੀਂ ਨੈਸ਼ਨਲ ਇਲੈਕਸ਼ਨਾਂ ਦੇ ਵਿੱਚ ਹਾਰੇ ਜੇ, ਤੁਸੀਂ 239 ਤੇ ਖਲੋ ਗਏ, ਉਹ ਨਹੀਂ ਚੇਤਾ ਹੈਗਾ। ਇਲੈਕਸ਼ਨ ਜਿੱਤਣਾ ਹਾਰਨਾ ਆਪਣੀ ਗੱਲ ਨੂੰ ਸਹੀ ਦਰਸਾਉਣ ਲਈ ਠੀਕ ਨਹੀਂ ਹੁੰਦਾ। ਕੋਈ ਰੌਲਾ ਨਹੀਂ ਵੀ ਤੁਹਾਡੇ ਨਾਲ ਦੇਸ਼ ਦਾ ਕਿਸਾਨ ਮਜ਼ਦੂਰ ਖੁਸ਼ ਹੋਊਗਾ ਤੁਹਾਡੀਆਂ ਪਾਲਿਸੀਆਂ ਨਾਲ। ਹਾਂ, ਤੁਸੀਂ ਇਹ ਵੀ ਦੱਸੋ ਨਾ ਵੀ ਤੁਸੀਂ ਹਰ ਮਸਜਿਦ ਦੇ ਥੱਲੇ ਸ਼ਿਵਲਿੰਗ ਲੱਭਦੇ ਜੇ, ਤੁਸੀਂ ਮੰਦਰ ਮਸਜਿਦ ਦੀ ਰਾਜਨੀਤੀ ਕਰਦੇ ਜੇ। ਇਲੈਕਸ਼ਨਾਂ ਜਿੱਤਣ ਦੇ ਤਾਂ ਹੋਰ ਵੀ ਰੀਜਨ ਹੋ ਸਕਦੇ ਆ, ਧਨ ਬਲ ਹੋ ਸਕਦਾ, ਤੁਹਾਡੇ ਮਗਰ ਸਾਰਾ ਕਾਰਪੋਰੇਟ ਖੜਾ। ਜਿਹੜੇ ਪ੍ਰਚਾਰ ਮਾਧਿਅਮ ਹੈ ਉਹਨਾਂ ਦਾ ਦੁਸ਼ਪ੍ਰਚਾਰ ਕਰਨਾ, ਬਾਹੂਬਲ ਤੁਹਾਡੇ ਨਾਲ ਹੈਗਾ, ਜਾਤ ਦੇ ਨਾਂ ਤੇ ਵੰਡੀਆਂ ਪਾ ਕੇ ਵੋਟਾਂ ਲੈਣੀਆਂ, ਇਹ ਕਿੱਧਰ ਦੀ ਗੱਲ ਹੈਗੀ ਆ? ਇਹਦੇ ਨਾਲ ਦੀ ਨਾਲ ਠੀਕ ਹੈ, ਦੇਸ਼ ਦਾ ਕਿਸਾਨ ਮਜ਼ਦੂਰ ਉੱਠੂਗਾ, ਤੁਹਾਡੇ ਕੋਲ ਆਪੇ ਗੱਲ ਕਰਾ ਲੂਗਾ। 3 ਕਰੋੜ ਪੰਜਾਬੀਆਂ ਦੀ ਆਵਾਜ਼ ਦਾ ਸਨਮਾਨ ਕਰੋ, ਨਹੀਂ ਤਾਂ ਤੁਹਾਨੂੰ ਜਵਾਬ ਦੇਣਗੇ। ਅੱਜ ਜਗਜੀਤ ਸਿੰਘ ਡੱਲੇਵਾਲ ਜੀ ਦਾ ਮਰਨ ਵਰਤ 38ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਔਰ ਦੋਵਾਂ ਫੋਰਮਾਂ ਨੇ ਸਪਸ਼ਟ ਕਰ ਦਿੱਤਾ ਵੀ ਜਿਹੜਾ ਪੈਦਲ ਮਾਰਚ ਦਿੱਲੀ ਅੰਦੋਲਨ 2 ਦੇ ਵਿੱਚ ਸ਼ੁਰੂ ਹੋਇਆ ਜਾਂ ਮਰਨ ਵਰਤ ਸ਼ੁਰੂ ਹੋਇਆ, ਉਹ ਮੀਟਿੰਗ ਲੈਣ ਲਈ ਨਹੀਂ, ਮੰਗਾਂ ਮਨਾਉਣ ਵਾਸਤੇ ਹੈਗਾ ਵਾ। ਇਸ ਲਈ ਇਹ ਮੋਰਚਾ ਕੰਟੀਨਿਊਟੀ ਜਾਰੀ ਰਹੂਗਾ। ਖਨੌਰੀ ਤੇ 4 ਦਾ ਵੱਡਾ ਇਕੱਠ ਆ, ਸ਼ੰਭੂ ਬਾਰਡਰ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਅਸੀਂ 6 ਨੂੰ ਮਨਾਉਣਾ। ਸਾਰੇ ਪੰਜਾਬੀਆਂ ਨੂੰ ਵੱਧ ਤੋਂ ਵੱਧ ਇੱਥੇ ਪਹੁੰਚਣ ਦੀ ਅਪੀਲ ਹੈਗੀ ਆ। ਸ਼ੰਭੂ ਬਾਰਡਰ ਤੇ ਫੈਸਲਾ ਕੀਤਾ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਇਹਦੀ ਤਾਕਤ ਨੂੰ ਹੋਰ ਮਜ਼ਬੂਤ ਕੀਤਾ ਜਾਵੇ।